ਅ, ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਦੇਖਦੇ ਹੋ ਬੋਲਦਾ ਪੰਜਾਬ। ਅੱਜ ਜ਼ਿਲ੍ਹਾ ਬਠਿੰਡਾ ਦੇ ਪਿੰਡ ਫੂਲ ਦੇ ਵਿੱਚ ਖੜ੍ਹੇ ਆਂਗੇ, ਮੇਰੇ ਪਿੰਡ ਫੂਲ ਦੇ ਵਿੱਚ ਖੜ੍ਹੇ ਆਂਗੇ ਤੇ ਇੱਥੇ ਸਾਡੀ ਮਾਤਾ ਨੇ, ਬਾਹਰੋਂ ਆਏ ਨੇ, ਆਸਟਰੇਲੀਆ ਚੋਂ ਆਏ ਨੇ ਤੇ ਉਹਨਾਂ ਨੇ ਇੱਕ ਗਰੀਬਾਂ ਵਾਸਤੇ ਬਹੁਤ ਹੀ ਵਧੀਆ ਇੱਕ ਤੁਸੀਂ ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਰਾਸ਼ਨ ਪਾਣੀ ਆ ਗਰੀਬਾਂ ਨੂੰ ਦਿੱਤਾ ਜਾਊਗਾ। ਇਹ ਮੇਰੀ ਮਾਤਾ ਨੇ ਬਹੁਤ ਵਧੀਆ ਜਿਹੜੇ ਸੇਵਾ ਲਾਈ ਆ ਵੀ ਗਰੀਬਾਂ ਦੇ ਲਈ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਗਰੀਬਾਂ ਦੀ ਤੁਸੀਂ ਜੀ ਗੱਲ ਮਾੜੀ ਥੋੜ੍ਹੀ ਜਿਹੀ ਗੱਲ ਸੁਣੀ ਜੀ ਇਹ ਵਿਚਾਰਿਆਂ ਦੀ ਉਹਨਾਂ ਦੀ।
ਬੇਟੇ, ਬਸ ਬਿਲਕੁਲ ਛੋਟਾ ਮਾਈਨਰ ਜਿਹਾ ਮੇਰੇ ਵੱਲੋਂ ਐਫਰਟਸ ਹੈ ਤੇ ਮਤਲਬ ਅੱਜ ਬਾਕੀ ਹੜ੍ਹ ਪੀੜਤਾਂ ਨੂੰ ਮੈਂ ਦੇਖਦੀ ਸੀ, ਟਰਾਲੀਆਂ ਵਗੈਰਾ ਜਾ ਰਹੀਆਂ ਸੀ, ਉਹਨਾਂ ਨੂੰ ਦੇਖ ਕੇ ਮਨ ਜਿਹੇ 'ਚ ਮਾੜਾ ਜਿਹਾ ਆਇਆ ਸੀ ਵੀ ਚਲੋ ਮੈਂ ਵੀ ਕੁਛ ਕਰਾਂ, ਹੈ ਨਾ।
ਹੂੰ ਹਾਂਜੀ ਹਾਂਜੀ ਹੂੰ
ਤੇ ਇੱਦਾਂ ਕਰਕੇ ਮੈਂ ਆਪਣੇ ਵੱਲੋਂ ਕਰਨਾ ਸੀ, ਫਿਰ ਬੱਚਿਆਂ ਨਾਲ ਗੱਲ ਕੀਤੀ, ਬੱਚਿਆਂ ਨੇ ਵੀ ਮਤਲਬ ਮੇਰਾ ਸਾਥ ਦਿੱਤਾ ਸਹੀ ਥੋੜ੍ਹਾ ਜਿਹਾ ਆਪਣੀ ਕੋਸ਼ਿਸ਼ ਹੈ।
ਹੂੰ ਹੂੰ ਇਹ ਕਿੰਨੇ ਕਿੰਨੇ ਘਰਾਂ ਨੂੰ ਜਿਹੜਾ ਰਾਸ਼ਨ ਪਾਣੀ ਆਪਾਂ ਦੇਣ ਦੀ ਜਿਹੜੀ ਉਹ ਕੀਤੇ?
ਇਹ ਇਸ ਟਾਈਮ ਤਾਂ ਅੱਠ ਹੈਗੇ, ਅੱਠ ਘਰਾਂ ਨੂੰ ਹੈ ਤੇ ਬਾਕੀ ਟੋਟਲ ਮੈਂ ਸੈਵਨਟੀ ਸੈਵਨ ਥਾਊਸੈਂਡ ਤੱਕ ਕਰਨਾ ਹੈ।
ਹਾਂਜੀ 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 ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਜੀ। ਤੇ ਇੱਥੇ ਬਾਈਆਂ ਨਾਲ ਵੀ ਗੱਲਬਾਤ ਕਰ ਦਿਆਂਗੇ ਆਪਾਂ, ਜਿਹੜੇ ਇੱਥੇ ਸਾਡੇ ਮੱਖਣ ਜੀ ਨੇ, ਪ੍ਰਧਾਨ ਨੇਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਈ ਆਪਣੇ ਜਿਹੜੇ ਟੋਟਲ ਕਿੰਨੇ ਘਰ ਜਿਹੜੇ ਆਪਣੇ ਇੱਥੋਂ ਵੀ ਜਿਹਨੇ ਸੱਤਾਂ ਡਿੱਗੀਆਂ ਜਾਂ ਕਿਸੇ ਰਾਸ਼ਨ ਪਾਣੀ ਦੀ ਜਿਹਨੂੰ ਲੋੜ ਆ ਗਈ, ਆਪਾਂ ਲੋੜਵੰਦ ਕਹਿੰਦੇ ਪਰਿਵਾਰ, ਆਪਾਂ ਕਿੰਨੇ ਕੁ ਮਕਾਨ ਘਰ ਨੇ ਜਿਹੜੇ ਹੈਗੇ ਨੇ?
ਅ, ਪਹਿਲਾਂ ਤਾਂ ਮੈਂ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਭੂਆ ਜੀ ਦਾ, ਜਿਨ੍ਹਾਂ ਨੇ ਅੱਜ ਅ, ਅਸੀਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨਾਲ ਸੰਪਰਕ ਕੀਤਾ, ਇਹਨਾਂ ਨਾਲ ਗੱਲ ਹੋਈ।
ਹੂੰ ਹੂੰ
ਵੈਸੇ ਤਾਂ ਇਹ ਸਾਡੇ ਨਾਲ ਪਹਿਲਾਂ ਤੋਂ ਹੀ ਕਲੱਬ ਤੌਰ 'ਤੇ ਜੁੜੇ ਹੋਏ ਨੇ, ਸਮੇਂ-ਸਮੇਂ 'ਤੇ ਸਾਨੂੰ ਸਹਾਇਤਾ ਭੇਜਦੇ ਰਹਿੰਦੇ ਨੇ।
ਹੂੰ ਹੂੰ
ਇਸ ਵਾਰ ਗੱਲ ਹੋਈ ਵੀ ਚਲੋ ਉਹ ਜਿੱਦਾਂ ਇਹ ਹਾਲਾਤ ਸੀਗੇ ਸਮੇਂ ਦੇ ਵੀ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਸੀ, ਬਾਰਿਸ਼ ਦੇ ਕਾਰਨ ਘਰਾਂ ਦਾ।
ਹੂੰ
ਇਸ ਵਾਰ ਇਹਨਾਂ ਨੇ ਇਹ ਗੱਲ ਕਰੀ ਵੀ ਚਲੋ ਅਸੀਂ ਵੀ ਅ, ਲੋੜਵੰਦਾਂ ਤੱਕ ਕੁਛ ਰਾਸ਼ਨ ਦੀ ਸਹਾਇਤਾ ਕਰਨੀ ਚਾਹੁੰਦੇ ਹਾਂ। ਸੋ ਉਸ ਨੂੰ ਪੂਰਾ ਕਰਦੇ ਹੋਏ ਅੱਜ ਇਹਨਾਂ ਨੇ ਇੱਕ ਵਾਰੀ ਅੱਠ ਘਰਾਂ ਨੂੰ ਮੰਨ ਲਓ ਵੀ ਰਾਸ਼ਨ ਅ, ਦਿੱਤਾ ਗਾ।
ਹੂੰ ਦਿੱਤਾ ਜਾਊਗਾ। ਹੂੰ
ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਲਈ ਅੱਗੇ ਤੋਂ ਵੀ ਇਹਨਾਂ ਤੋਂ ਆਸ ਰੱਖਦੇ ਹਾਂ ਵੀ ਹੋਰ ਵੀ ਲੋੜਵੰਦਾਂ ਦੀ ਇਹ ਮਦਦ ਕਰਨਗੇ ਇਸੇ ਤਰ੍ਹਾਂ।
ਹੂੰ
ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਆਪਣੇ ਗਰੀਬਾਂ ਦੇ ਮਕਾਨ ਵੇਖੇ ਆ ਜੀ, ਕਿਵੇਂ ਜਿਹੜੇ ਹਾਲਾਤ ਪਏ ਨੇ, ਜਿਹੜੇ ਮੈਂ ਉਹਨਾਂ ਨੂੰ ਕੋਈ ਕਹਿ ਦਿੰਦੇ ਆਪਾਂ ਰੋਟੀ ਤੋਂ ਵੀ ਬੇਤਾਬ ਬੈਠੇ ਨੇ ਕਈ ਲੋਕ ਆਪਣੇ, ਦੇਖਿਆ ਮੈਂ ਗਰੀਬ ਲੋਕ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ ਜੀ, ਬਹੁਤ ਅ, ਇਸ ਵਾਰ ਇਹ ਪਾਣੀ ਦੇ ਨਾਲ, ਮੀਂਹ ਦੇ ਕਾਰਨ ਕਾਫੀ ਬਹੁਤ ਜ਼ਿਆਦਾ ਘਰਾਂ ਦੇ ਨੁਕਸਾਨ ਹੋਏ ਨੇ।
ਹੂੰ
ਜਦੋਂ ਜਾ ਕੇ ਦੇਖਦੇ ਹਾਂ ਉੱਥੇ, ਉਸ ਟਾਈਮ ਪਤਾ ਲੱਗਦਾ ਵੀ ਕਈ ਵਾਰ ਤਾਂ ਆਪਣੇ ਆਪ ਨੂੰ ਵੀ ਇੱਦਾਂ ਹੋ ਜਾਂਦਾ ਵੀ ਯਾਰ ਕਿੱਥੇ ਇਹ ਅ, ਲੋਕ ਰਹਿ ਰਹੇ ਨੇ, ਹੈ ਨਾ।
ਹੂੰ
ਬਹੁਤ ਜ਼ਿਆਦਾ ਉਹਨਾਂ ਦੇ ਘਰਾਂ ਦੇ ਹਾਲਾਤ ਮਾੜੇ ਨੇ। ਮੈਂ ਸਾਰਿਆਂ ਨੂੰ, ਹੋਰ ਵੀ ਭਰਾਵਾਂ ਨੂੰ ਬੇਨਤੀ ਕਰਦਾ ਗਾ ਵੀ ਐਨ ਖਾਸ ਕਰ ਐਨ ਆਰ ਆਈ ਵੀਰਾਂ ਨੂੰ ਵੀ ਜ਼ਰੂਰ ਆਪਣੇ ਨੇੜੇ ਦੇ ਪਿੰਡ ਦੇ ਵਿੱਚ ਆਪਣੇ ਆਪ ਦੇ ਪਿੰਡ ਦੇ ਵਿੱਚ ਜਿੱਥੇ ਵੀ ਹੋ ਸਕਦਾ, ਜਿੰਨੀ ਵੀ ਹੋ ਸਕਦੀ ਆ ਲੋੜਵੰਦਾਂ ਦੀ ਮਦਦ ਜ਼ਰੂਰ ਸਹੀ ਢੰਗ ਨਾਲ ਕਰੀ ਕਰੀ ਜਾਵੇ।
ਹੂੰ ਕੀਤੀ ਜਾਵੇ। ਦੋਸਤੋ, ਗੱਲ ਇਹ ਹੁੰਦੀ ਹੈ ਕਿ ਦੇਖੋ, ਜਿਹੜੇ ਗਰੀਬਾਂ ਦਾ ਕਹਿੰਦੇ ਹੁੰਦੇ ਆ ਗੁਰੂ ਦਾ ਗੋਲਕ ਗਰੀਬ ਦਾ ਮੂੰਹ ਹੁੰਦਾ, ਪਰ ਸਾਡੇ ਇੱਥੇ ਮਾਤਾ ਨੇ ਬਹੁਤ ਵਧੀਆ ਜਿਹੜੀ ਸੇਵਾ ਲਾਈ ਆ ਗਰੀਬਾਂ ਦੇ ਲਈ, ਕਿਉਂਕਿ ਆ ਦੇਖ ਸਕਦੇ ਹੋ ਤੁਸੀਂ ਜਿਹੜੀ ਅੱਠ ਜਿਹੜੇ ਘਰਾਂ ਦੀ ਜਿਹੜੀ ਆ ਰਾਸ਼ਨ ਪਾਣੀ ਅ, ਪਹੁੰਚਦਾ ਕਰਨਾਗਾ, ਇਹ ਕੱਲ੍ਹ ਨੂੰ ਸਵੇਰੇ ਜਿਹੜਾ ਰਾਸ਼ਨ ਪਾਣੀ ਇਹ ਭੇਜਿਆ ਜਾਊਗਾ। ਬਾਕੀ ਸਾਡੀ ਅ, ਮਾਤਾ ਨਾਲ ਗੱਲ ਕਰਦੇ ਆ। ਮਾਤਾ ਜੀ, ਤੁਹਾਡੇ ਮਨ 'ਚ ਕਿਵੇਂ ਖਿਆਲ ਆਇਆ, ਤੁਸੀਂ ਇਹ ਕਹਿ ਰਹੇ ਹੋ?
ਸ਼ੁ- ਸ਼ੁਰੂ ਤੋਂ ਹੀ ਹੈ ਥੋੜ੍ਹਾ ਮੋਟਾ ਇਸ ਪਾਸੇ ਸਾਡਾ ਧਿਆਨ। ਅਸੀਂ ਜਿੱਦਾਂ ਹੈਗਾ ਪਿੰਗਲਵਾੜਾ, ਉੱਥੇ ਦਸਵੰਧ ਕੱਢਦੇ ਹਾਂ ਆਪਣੀ ਖੇਤੀ 'ਚੋਂ।
ਹੂੰ ਹੂੰ
ਸਾਡੇ ਦਾਦ ਫਾਦਰ ਇਨ ਲਾ ਮੇਰੇ ਸੀਗੇ, ਉਹਨਾਂ ਸਾਰੀ ਉਮਰ ਮਤਲਬ ਦਸਵੰਧ ਕੱਢਿਆ ਉੱਥੇ।
ਹੂੰ
ਬਾਕੀ ਬੱਚਿਆਂ ਦਾ ਵੀ ਥੋੜ੍ਹਾ ਹੈ ਇਸ ਪਾਸੇ, ਉੱਥੇ ਆਸਟ੍ਰੇਲੀਆ ਮਾੜਾ ਮੋਟਾ ਜੋ ਵੀ ਹੈ ਉਹਨਾਂ ਨੂੰ।
ਹੂੰ
ਅਤੇ ਮੇਰੇ ਮਨ 'ਚ ਵੀ ਹੈ ਇਹ, ਹੁਣ ਤਾਂ ਚਲੋ ਜਗ ਜ਼ਾਹਰ ਜਿਹਾ ਹੋ ਗਿਆ ਅਤੇ ਇੰਡਾਇਰੈਕਟਲੀ ਮਤਲਬ ਲੁਕੇ ਛਿਪੇ ਅੰਦਰ ਖਾਤੇ ਕਰਦੇ ਰਹਿੰਦੇ ਹਾਂ।
ਹੂੰ ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਇੰਨੀ ਵਧੀਆ ਜਿਹੜੀ ਸੇਵਾ ਜਿਹੜੀ ਤੁਸੀਂ ਪਿੰਡ ਪੱਧਰ ਤੇ ਜਿਹੜੀ ਸੋਚੀ ਆ। ਜੁੜੇ ਰਹੋ ਬੋਲਦਾ ਪੰਜਾਬ ਚੈਨਲ ਦੇ ਨਾਲ, ਮੈਂ ਤੁਹਾਡਾ ਸੰਦੀਪ ਸ਼ਰਮਾ। ਸਤਿ ਸ੍ਰੀ ਅਕਾਲ।